D C sir, A D C P sir, D S P sir, all my teachers and friends. ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੋਹਾਲੀਆ ਸਰਕਾਰੀ ਹਾਈ ਸਮਾਰਟ ਸਕੂਲ ਜਮਾਲਪੁਰਾ ਦੀ ਵਿਦਿਆਰਥਣ ਹਾਂ। ਅੱਜ ਸਾਡਾ ਇਸ ਮੌਕੇ ਉੱਪਰ ਇਕੱਠੇ ਹੋਣ ਦਾ ਮਕਸਦ ਉਸ ਯੁੱਧ ਵਿੱਚ ਲੋਕਾਂ ਨੂੰ ਸ਼ਾਮਿਲ ਹੋਣ ਲਈ ਪ੍ਰੇਰਿਤ ਕਰਨ ਦਾ ਹੈ, ਜਿਸ ਯੁੱਧ ਦੀ ਸ਼ੁਰੂਆਤ ਸਰਕਾਰ ਦੁਆਰਾ ਨਸ਼ਿਆਂ ਦੇ ਵਿਰੁੱਧ ਵਿੱਚ ਕੀਤੀ ਗਈ ਹੈ। ਤਾਂ ਜਿਵੇਂ ਕਿ ਤਾਂ ਅੱਜ ਦਾ ਸਾਡਾ ਵਿਸ਼ਾ ਕੀ ਬਣਦਾ ਹੈ? ਯੁੱਧ ਨਸ਼ਿਆਂ ਵਿਰੁੱਧ। ਤਾਂ ਜਿਵੇਂ ਅਸੀਂ ਜਾਣਦੇ ਹਾਂ ਕਿ ਇੱਕ ਇਨਸਾਨ ਸਾਰੀ ਜ਼ਿੰਦਗੀ ਨਸ਼ਾ ਕਮ- ਅਮ, ਸਾਰੀ ਜ਼ਿੰਦਗੀ ਧਨ ਕਮਾਉਣ ਵਿੱਚ ਵਿਅਸਤ ਰਹਿੰਦਾ ਹੈ, ਪਰ ਸਾਡੇ ਲਈ ਸਭ ਤੋਂ ਵੱਡਾ ਧਨ ਕੀ ਹੈ? ਸਾਡੀ ਸਿਹਤ। ਕਿਸੇ ਨੇ ਸਹੀ ਕਿਹਾ ਹੈ ਕਿ ਸਿਹਤ ਹੀ ਅਸਲੀ ਖਜ਼ਾਨਾ ਹੈ। ਇੰਗਲਿਸ਼ ਵਿੱਚ ਵੀ ਤਾਂ ਕਿਹਾ ਹੀ ਜਾਂਦਾ ਹੈ that health is wealth. ਤਾਂ ਇਹ ਸਭ ਕੁਝ ਜਾਣਦੇ ਹੋਏ ਵੀ ਮਨੁੱਖ ਆਪਣੀ ਸਿਹਤ ਨਾਲ ਖਿਲਵਾੜ ਕਿਉਂ ਕਰਦਾ ਹੈ? ਨਸ਼ਾ ਕਰਨ ਕਿਉਂ ਲੱਗ ਜਾਂਦਾ ਹੈ? ਕੀ ਨਸ਼ਾ ਸਾਡੀ ਸਿਹਤ ਦਾ ਦੋਸਤ ਹੈ? ਤਾਂ ਨਹੀਂ, ਨਸ਼ਾ ਸਾਡੀ ਸਿਹਤ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਅਸੀਂ ਅਕਸਰ ਦੇਖ ਹੀ ਸਕਦੇ ਹਾਂ ਕਿ ਇੱਕ ਇਨਸਾਨ ਜਿਸ ਨੂੰ ਨਸ਼ੇ ਦੀ ਆਦਤ ਲੱਗ ਜਾਂਦੀ ਹੈ, ਉਸ ਲਈ ਇਸ ਆਦਤ ਨੂੰ ਛੱਡਣਾ ਕਿੰਨਾ ਮੁਸ਼ਕਿਲ ਹੋ ਜਾਂਦਾ ਹੈ। ਜੇਕਰ ਅਸੀਂ ਗੱਲ ਕਰੀਏ ਸਾਡੇ ਨੌਜਵਾਨ ਵਰਗ ਦੀ, ਉਹ ਨੌਜਵਾਨ ਵਰਗ ਜਿਸ ਨੂੰ ਸਾਡੇ ਦੇਸ਼ ਦਾ ਭਵਿੱਖ ਮੰਨਿਆ ਜਾਂਦਾ ਹੈ, ਅ- ਜਿਨ੍ਹਾਂ ਦੇ ਮਾਪੇ ਇਹ ਉਮੀਦ ਰੱਖਦੇ ਨੇ ਕਿ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਵੱਡੇ ਅਫਸਰ ਬਣਨਗੇ, ਉਹਨਾਂ ਦਾ ਨਾਮ ਰੌਸ਼ਨ ਕਰਨਗੇ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਗੇ, ਪਰ ਅੱਜ ਅਸੀਂ ਕੀ ਦੇਖਦੇ ਹਾਂ ਕਿ ਉਹੀ ਨੌਜਵਾਨ ਵਰਗ ਸਭ ਤੋਂ ਜ਼ਿਆਦਾ ਨਸ਼ੇ ਵਿੱਚ ਡੁੱਬਿਆ ਹੋਇਆ ਹੁੰਦਾ ਹੈ। ਮੁੰਡੇ ਤਾਂ ਮੁੰਡੇ, ਨਾਲ ਕੁੜੀਆਂ ਵੀ ਨਸ਼ੇ ਦੇ ਜਾਲ ਵਿੱਚ ਫਸ ਚੁੱਕੀਆਂ ਨੇ। ਨਸ਼ੇ ਨੇ ਨਾ ਜਾਣੇ ਕਿੰਨੇ ਘਰ ਬਰਬਾਦ ਕਰ ਦਿੱਤੇ, ਪਰ ਫਿਰ ਵੀ ਨਸ਼ਾ ਕਰਨ ਵਾਲਿਆਂ ਦੀ ਗਿਣਤੀ ਘਟਣ ਦੀ ਬਜਾਏ ਵੱਧਦੀ ਜਾ ਰਹੀ ਹੈ। ਜ- ਇਸ ਦਾ ਉਦਾਹਰਣ ਤਾਂ ਅਸੀਂ ਪੰਜਾਬ ਵਿੱਚ ਵੀ ਦੇਖ ਸਕਦੇ ਹਾਂ ਨਾ। ਪੰਜਾਬ ਰੰਗਲਾ ਪੰਜਾਬ ਤਾਂ ਰਿਹਾ ਹੀ ਨਹੀਂ, ਸਗੋਂ ਨਸ਼ਿਆਂ ਦਾ ਗੁਲਾਮ ਬਣ ਕੇ ਰਹਿ ਗਿਆ। ਪੰਜਾਬ ਪੰਜ ਪਲੱਸ ਆਬ ਤੋਂ ਮਿਲ ਕੇ ਬਣਿਆ ਪੰਜਾਬ, ਜਿੱਥੇ ਕਦੇ ਪੰਜ ਦਰਿਆ ਵਗਿਆ ਕਰਦੇ ਸੀ, ਅੱਜ ਉੱਥੇ ਕੀ ਵਗ ਰਿਹਾ? ਨਸ਼ਿਆਂ ਦੇ ਅਦਿੱਖ ਦਰਿਆ। ਕਿਸੇ ਨੇ ਸਹੀ ਕਿਹਾ ਹੈ ਕਿ ਰੰਗਲਾ ਪੰਜਾਬ ਸਾਰਾ ਫਿੱਕਾ ਪੈ ਗਿਆ, ਰੰਗਲਾ ਪੰਜਾਬ ਸਾਰਾ ਫਿੱਕਾ ਪੈ ਗਿਆ, ਬਸ ਮੱਥੇ ਤੇ ਕਲੰਕ ਵਾਲਾ ਟਿੱਕਾ ਰਹਿ ਗਿਆ, ਬਸ ਮੱਥੇ ਤੇ ਕਲੰਕ ਵਾਲਾ ਟਿੱਕਾ ਰਹਿ ਗਿਆ। ਰੁੱਲ ਗਈ ਓ ਜਵਾਨੀ ਦੁੱਧ ਮੱਖਣਾ ਨਾਲ ਪਾਲੀ, ਰੁੱਲ ਗਈ ਓ ਜਵਾਨੀ ਦੁੱਧ ਮੱਖਣਾ ਨਾਲ ਪਾਲੀ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ ਗਿਆ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ ਗਿਆ। ਅਸੀਂ ਦੇਖ ਸਕਦੇ ਹਾਂ ਕਿ ਨਸ਼ੇ ਦੇ ਕਾਰਨ ਕਿੰਨੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਕਿ ਸਮੋਕਿੰਗ ਦੇ ਨਾਲ ਫੇਫੜਿਆਂ ਦਾ ਕੈਂਸਰ ਹੋ ਜਾਂਦਾ ਹੈ, ਬਹੁਤ ਸਾਰੀਆਂ ਦਿਮਾਗੀ ਪ੍ਰੋਬਲਮਸ ਆ ਜਾਂਦੀਆਂ ਨੇ। ਇੱਕ ਇਨਸਾਨ ਨਸ਼ਾ ਕਰਦਾ ਹੈ ਕਿ ਸ਼ਾਇਦ ਉਹ ਡਿਪਰੈਸ਼ਨ ਤੋਂ ਛੁਟਕਾਰਾ ਪਾ ਸਕੇ, ਪਰ ਉਹ ਬਿਲਕੁਲ ਗਲਤ ਸੋਚਦਾ ਹੈ। ਉਸ ਦਾ ਡਿਪਰੈਸ਼ਨ ਹੋਰ ਜ਼ਿਆਦਾ ਵੱਧ ਜਾਂਦਾ ਹੈ ਨਸ਼ਾ ਕਰਨ ਦੇ ਨਾਲ। ਮਤਲਬ ਇਹ ਕਿ ਉਸ ਦਾ ਉਹ ਬਿਲਕੁਲ ਆਪਣਾ ਮਾਨਸਿਕ ਸੰਤੁਲਨ ਖੋ ਬੈਠਦਾ ਹੈ। ਅਸੀਂ ਦੇਖ ਸਕਦੇ ਹਾਂ ਕਿ ਉਸ ਦਾ ਲੀਵਰ ਖਰਾਬ ਹੋ ਜਾਂਦਾ ਹੈ, ਬਹੁਤ ਅ, ਭੈੜੇ ਭੈੜੇ ਰੋਗ ਲੱਗ ਜਾਂਦੇ ਨੇ ਉਸਦੇ ਲੀਵਰ ਨੂੰ। ਉਹ ਆਪਣੇ ਨਾਲ ਨਾਲ ਹੋਰ ਬਹੁਤ ਸਾਰੀਆਂ ਜ਼ਿੰਦਗੀਆਂ ਬਰਬਾਦ ਕਰ ਦਿੰਦਾ ਅਤੇ ਅੰਤ ਇਸ ਦਾ ਰਿਜ਼ਲਟ ਕੀ ਆਉਂਦਾ? ਉਸ ਨੂੰ ਮੌਤ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਇਹ ਵੀ ਦੇਖ ਸਕਦੇ ਹਾਂ ਨਾ ਕਿ ਇੱਕ ਨਸ਼ੇ ਦਾ ਅ, ਜਿਸ ਜਿਸ ਨੂੰ ਨਸ਼ੇ ਦੀ ਆਦਤ ਲੱਗ ਜਾਂਦੀ ਹੈ, ਜੋ ਨਸ਼ਾ ਕਰਨ ਲੱਗ ਜਾਂਦਾ ਹੈ, ਉਹ ਸਰੀਰਕ ਤੋਂ ਰੂਪ ਤੋਂ, ਮਾਨਸਿਕ ਰੂਪ ਤੋਂ ਅਤੇ ਨਾਲ ਹੀ ਆਰਥਿਕ ਰੂਪ ਤੋਂ ਕਿੰਨਾ ਕਮਜ਼ੋਰ ਬਣ ਜਾਂਦਾ ਹੈ।
ਤਾਂ ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਅਸੀਂ ਰੋਕ ਕਿਵੇਂ ਸਕਦੇ ਹਾਂ? ਅਸੀਂ ਲੋਕਾਂ ਨੂੰ ਇਸ ਦੇ ਬੁਰੇ ਪ੍ਰਭਾਵਾਂ ਬਾਰੇ ਜਾਗਰੂਕ ਕਿਵੇਂ ਕਰ ਸਕਦੇ ਹਾਂ? ਪੰਜਾਬ ਵਿੱਚੋਂ ਨਸ਼ਾ ਨੂੰ ਖਤਮ ਕਿਵੇਂ ਕਰ ਸਕਦੇ ਹਾਂ? ਤਾਂ ਉਸ ਦੇ ਲਈ ਅਸੀਂ ਟੀਵੀ ਉੱਪਰ ਨਸ਼ੇ ਦੇ ਬੈਡ ਇਫੈਕਟਸ ਨੂੰ ਮੇਨ ਰੱਖ ਕੇ ਬਹੁਤ ਸਾਰੀਆਂ ਐਡਸ ਤਿਆਰ ਕਰ ਸਕਦੇ ਹਾਂ, ਉਹਨਾਂ ਦੀ ਕਾਉਂਸਲਿੰਗ ਕਰ ਸਕਦੇ ਹਾਂ, ਉਹਨਾਂ ਨੂੰ ਪਿਆਰ ਨਾਲ ਸਮਝਾ ਸਕਦੇ ਹਾਂ, ਉਸਦੇ ਉਸਦੇ ਬਾਰੇ ਇਨਫੋਰਮੇਸ਼ਨ ਦੇ ਕੇ ਬਹੁਤ ਸਾਰੇ ਪੋਸਟਰਸ ਤਿਆਰ ਕਰ ਸਕਦੇ ਹਾਂ, ਥਾਂ ਥਾਂ ਲਗਾ ਸਕਦੇ ਹਾਂ। ਅਤੇ ਇੱਕ ਇਨਸਾਨ, ਇੱਕ ਉਹ ਬੇਸਮਝ ਇਨਸਾਨ ਜਿਸ ਨੂੰ ਇਹ ਤੱਕ ਸਮਝ ਨਹੀਂ ਹੁੰਦਾ ਕਿ ਇੱਕ ਤੰਬਾਕੂ ਦੇ ਪੈਕੇਜ ਉੱਪਰ ਸਾਨੂੰ ਸਾਫ਼-ਸਾਫ਼ ਵਾਰਨਿੰਗ ਦਿੱਤੀ ਹੁੰਦੀ ਹੈ ਕਿ ਇਸ ਦੇ ਯੂਜ਼ ਨਾਲ ਇੰਨੇ ਬੁਰੇ ਕੈਂਸਰ ਜੈਸੇ ਭੈੜੇ ਰੋਗ ਲੱਗ ਸਕਦੇ ਨੇ, ਫਿਰ ਵੀ ਉਸਦੀ ਵਰਤੋਂ ਕਰਦਾ ਹੈ, ਤਾਂ ਉਹਨਾਂ ਨੂੰ ਸਮਝਾ ਕੇ ਤਾਂ ਹੀ ਅਸੀਂ ਸਮਝਦਾਰ ਕਹਾਵਾਂਗੇ। ਤਾਂ ਕਿਉਂ ਵਧੀਕੀ ਨਸ਼ਿਆਂ ਦੀ ਚੁੱਪਚਾਪ ਹੀ ਅਸੀਂ ਸਹੀਏ? ਕਿਉਂ ਵਧੀਕੀ ਨਸ਼ਿਆਂ ਦੀ ਚੁੱਪਚਾਪ ਹੀ ਅਸੀਂ ਸਹੀਏ? ਕਿਉਂ ਵਿਰਾਸਤਾਂ ਦਾ ਮੁੱਲ ਨਿੱਤ ਬਲੀਆਂ ਚ ਦਈਏ? ਕਿਉਂ ਵਿਰਾਸਤਾਂ ਦਾ ਮੁੱਲ ਨਿੱਤ ਬਲੀਆਂ ਚ ਦਈਏ? ਜੇ ਦੇਖਿਆ ਜਾਵੇ, ਸਾਡੀ ਸਰਕਾਰ ਨੇ ਤਾਂ ਬਹੁਤ ਸਾਰੇ ਨਸ਼ਾ ਛੁਡਾਊ ਕੇਂਦਰ ਵੀ ਸਥਾਪਿਤ ਕੀਤੇ ਨੇ। ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਸਾਰੇ ਉਪਰਾਲੇ ਵੀ ਕੀਤੇ ਜਾ ਰਹੇ ਨੇ ਨਸ਼ੇ ਦੇ ਵਿਰੁੱਧ ਵਿੱਚ। ਸਰਕਾਰ ਵੱਲੋਂ ਤਾਂ ਇੱਕ ਨੰਬਰ ਵੀ ਲਾਗੂ ਕੀਤਾ ਜਾ ਰਿਹਾ ਹੈ ਕਿ ਜਿਸ ਤੇ ਅਸੀਂ ਨਸ਼ਾ ਸਮਗਲਰ ਬਾਰੇ ਜਾਣਕਾਰੀ ਦੇ ਸਕਦੇ ਹਾਂ। ਔਰ ਇਸ ਦਾ ਫਾਇਦਾ ਕੀ ਹੈ ਕਿ ਸਾਡਾ ਸਾਡੀ ਸਾਰੀ ਇਨਫੋਰਮੇਸ਼ਨ ਗੁਪਤ ਵੀ ਰੱਖੀ ਜਾਂਦੀ ਹੈ। ਪਰ ਇੱਥੇ ਲੋੜ ਹੈ ਸਾਨੂੰ ਸਰਕਾਰ ਦਾ, ਸਾਡੇ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ ਦੀ, ਉਹਨਾਂ ਦੇ ਇਸ ਯੁੱਧ ਵਿੱਚ ਸ਼ਾਮਿਲ ਹੋਣ ਦੀ। ਤਾਂ ਮੈਂ ਉਮੀਦ ਕਰਦੀ ਹਾਂ ਕਿ ਅਸੀਂ ਸਾਰੇ ਰਲ ਕੇ ਇਸ ਯੁੱਧ ਵਿੱਚ ਸ਼ਾਮਿਲ ਹੋਵਾਂਗੇ ਅਤੇ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਵਾਂਗੇ। ਤਾਂ ਚਲੋ ਰਲ ਕੇ ਇੱਕ ਕਸਮ ਚੁੱਕਦੇ ਹਾਂ ਕਿ ਰੰਗ ਨਵਾਂ ਕਰਕੇ ਆਗਾਜ਼ ਅਸੀਂ ਚੁੱਕਾਂਗੇ ਆਵਾਜ਼, ਨਵਾਂ ਕਰਕੇ ਆਗਾਜ਼ ਅਸੀਂ ਚੁੱਕਾਂਗੇ ਆਵਾਜ਼, ਫਿਰ ਮੁੜ ਤੋਂ ਬਣਾਵਾਂਗੇ ਉਹ ਰੰਗਲਾ ਪੰਜਾਬ, ਫਿਰ ਮੁੜ ਤੋਂ ਬਣਾਵਾਂਗੇ ਨਸ਼ਾ ਮੁਕਤ ਪੰਜਾਬ, ਫਿਰ ਮੁੜ ਤੋਂ ਬਣਾਵਾਂਗੇ ਸ਼ਹੀਦ ਭਗਤ ਸਿੰਘ ਦਾ ਪੰਜਾਬ। So let's say no to drugs. Thank you.